ਤੋਂ ਪੰਜਾਬ ਵਿੱਚ ਰਾਜ ਹੁੰਦਾ ਹੈ ਕੈਪਟਨ ਅਮਰਿੰਦਰ ਸਿੰਘ ਦਾ ਤੇ ਸਾਲ ਚੱਲ ਰਿਹਾ ਸੀ ਦੋ ਹਜ਼ਾਰ ਚਾਰ। ਪੰਜਾਬ ਦਾ ਧਾਰਮਿਕ ਅਤੇ ਪਵਿੱਤਰ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ, ਇਸ ਸ਼ਹਿਰ ਦਾ ਰਹਿਣ ਵਾਲਾ ਇੱਕ ਗੁਰਸਿੱਖ ਪਰਿਵਾਰ, ਜਿਨ੍ਹਾਂ ਵਿੱਚ ਘਰ ਦਾ ਮੁਖੀ, ਉਸ ਦੀ ਪਤਨੀ, ਉਸ ਦੀ ਮਾਂ ਤੇ ਦੋ ਛੋਟੇ-ਛੋਟੇ ਬੱਚੇ ਸਣੇ ਪੰਜ ਜੀ ਹੁੰਦੇ ਹਨ। ਪਰ ਸਾਲ ਦੋ ਹਜ਼ਾਰ ਚਾਰ ਨੂੰ ਇਹ ਪੂਰਾ ਪਰਿਵਾਰ ਖੁਦਕੁਸ਼ੀ ਕਰਕੇ ਖਤਮ ਹੋ ਜਾਂਦਾ ਹੈ। ਘਰ ਦੇ ਮੁਖੀ ਵੱਲੋਂ ਪਹਿਲਾਂ ਆਪਣੇ ਦੋ ਛੋਟੇ-ਛੋਟੇ ਬੱਚਿਆਂ ਨੂੰ ਜ਼ਹਿਰ ਦਿੱਤਾ ਜਾਂਦਾ। ਦੋਵੇਂ ਬੱਚਿਆਂ ਦੀ ਜ਼ਹਿਰ ਦੇ ਨਾਲ ਤੜਫ-ਤੜਫ ਕੇ ਜਾਨ ਨਿਕਲਦੀ ਹੈ। ਫਿਰ ਉਸ ਦੀ ਪਤਨੀ ਫਾਂਸੀ ਲਗਾ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੀ। ਫਿਰ ਉਸ ਦੀ ਮਾਂ ਛੱਤ ਨਾਲ ਬੰਨੇ ਰੱਸੇ ਦੇ ਨਾਲ ਲਮਕ ਕੇ ਖੁਦਕੁਸ਼ੀ ਕਰ ਲੈਂਦੀ ਹੈ ਤੇ ਅਖੀਰ ਉਹ ਗੁਰਸਿੱਖ ਪਰਿਵਾਰ ਦਾ ਮੋਢੀ ਆਪ ਜ਼ਹਿਰ ਨਿਗਲ ਕੇ ਸਦਾ ਲਈ ਮੌਤ ਦੀ ਨੀਂਦੇ ਸੌਂ ਜਾਂਦਾ। ਪੂਰਾ ਪਰਿਵਾਰ ਇੱਕੋ ਝਟਕੇ ਵਿੱਚ ਖਤਮ ਹੋ ਚੁੱਕਾ ਸੀ। ਪਰ ਇਹ ਪਰਿਵਾਰ ਮਰਨ ਤੋਂ ਪਹਿਲਾਂ ਆਪਣੇ ਘਰ ਦੀਆਂ ਕੰਧਾਂ ਤੇ, ਘਰ ਦੇ ਸਾਰੇ ਕਮਰਿਆਂ ਤੇ ਵੱਡੇ ਵੱਡੇ ਅੱਖਰਾਂ ਵਿੱਚ ਅਤੇ ਉਹਨਾਂ ਲੋਕਾਂ ਦੇ ਨਾਮ ਲਿਖ ਕੇ ਜਾਂਦਾ ਜਿਨ੍ਹਾਂ ਕਰਕੇ ਉਸ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਇੱਕ ਪੂਰੇ ਪਰਿਵਾਰ ਵੱਲੋਂ ਖੁਦਕੁਸ਼ੀ ਕਰਨ ਦੀ ਖਬਰ ਜਦੋਂ ਬਾਹਰ ਆਈ ਤਾਂ ਪੂਰੇ ਪੰਜਾਬ ਵਿੱਚ ਤਰਥੱਲੀ ਮਚ ਗਈ ਸੀ। ਪੂਰਾ ਅੰਮ੍ਰਿਤਸਰ ਸ਼ਹਿਰ ਹੀ ਦਹਿਸ਼ਤ ਵਿੱਚ ਆ ਗਿਆ ਸੀ। ਇੱਕ ਪੂਰੇ ਪਰਿਵਾਰ ਦੀ ਖੁਦਕੁਸ਼ੀ ਤੋਂ ਬਾਅਦ ਜੋ ਦੋਸ਼ੀ ਹੁੰਦੇ ਹਨ ਉਹ ਕੋਈ ਆਮ ਨਹੀਂ ਸਨ, ਬਲਕਿ ਪੁਲਿਸ ਦੇ ਵੱਡੇ ਅਫਸਰ, ਇੱਥੋਂ ਤੱਕ ਕਿ ਅੰਮ੍ਰਿਤਸਰ ਸ਼ਹਿਰ ਦਾ ਉਸ ਵਕਤ ਦਾ ਐਸਐਸਪੀ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਅਦਾਲਤ ਵੱਲੋਂ ਸਜ਼ਾਵਾਂ ਸੁਣਾਈਆਂ ਗਈਆਂ ਸਨ। ਕੀ ਸੀ ਇਹ ਪੂਰਾ ਮਾਮਲਾ? ਕਿਉਂ ਉਸ ਗੁਰਸਿੱਖ ਪਰਿਵਾਰ ਨੇ ਖੁਦਕੁਸ਼ੀ ਕੀਤੀ? ਛੋਟੇ-ਛੋਟੇ ਬੱਚਿਆਂ ਦਾ ਕੀ ਕਸੂਰ ਸੀ ਤੇ ਕੌਣ ਸਨ ਇਸ ਪੂਰੇ ਕਤਲੇਆਮ ਦੇ ਦੋਸ਼ੀ? ਇਹ ਪੂਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਇੱਕ ਵਾਰ ਰੌਂਗਟੇ ਖੜੇ ਹੋ ਜਾਂਦੇ ਹਨ। ਪਰ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਦੇ ਪਵਿੱਤਰ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਣੇ ਮੋਨੀ ਚੌਕ ਦੇ ਲਾਗੇ ਇੱਕ ਗੁਰਸਿੱਖ ਪਰਿਵਾਰ ਰਹਿੰਦਾ ਸੀ। ਪਰਿਵਾਰ 'ਚ ਮੁਖੀ ਦਾ ਨਾਮ ਹਰਦੀਪ ਸਿੰਘ ਹੁੰਦਾ, ਨਾਲ ਉਸ ਦੀ ਘਰਵਾਲੀ ਜਿਸ ਦਾ ਨਾਮ ਰੋਮੀ ਸੀ। ਇਹਨਾਂ ਦੋਹਾਂ ਮੀਆਂ ਬੀਬੀ ਦੇ ਦੋ ਛੋਟੇ-ਛੋਟੇ ਬੱਚੇ ਸਨ ਤੇ ਨਾਲ ਉਹਨਾਂ ਦੀ ਮਾਤਾ ਜਸਵੰਤ ਕੌਰ ਘਰ ਵਿੱਚ ਰਹਿੰਦੇ ਸਨ। ਇਹ ਪੂਰਾ ਪਰਿਵਾਰ ਇਕੱਤੀ ਅਕਤੂਬਰ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਆਤਮ ਹੱਤਿਆ ਕਰ ਜਾਂਦਾ ਏ। ਮੁਖੀ ਹਰਦੀਪ ਸਿੰਘ ਪਹਿਲਾਂ ਚਾਰ ਮੈਂਬਰਾਂ ਨੂੰ ਕਤਲ ਕਰਦਾ, ਜਿਹਦੇ ਵਿੱਚ ਉਸਦੇ ਦੋ ਛੋਟੇ-ਛੋਟੇ ਬੱਚੇ ਵੀ ਹੁੰਦੇ, ਤੇ ਫਿਰ ਆਪ ਵੀ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲੈਂਦਾ ਏ। ਪਰ ਇਸ ਪੂਰੇ ਪਰਿਵਾਰ ਦੀ ਖੁਦਕੁਸ਼ੀ ਤੋਂ ਪਹਿਲਾਂ ਥੋੜਾ ਦੋ ਤਿੰਨ ਮਹੀਨੇ ਪਿੱਛੇ ਵੱਲ ਜਾਂਦੇ ਹਾਂ। ਇਸ ਹਰਦੀਪ ਸਿੰਘ ਦੇ ਪਿਤਾ ਦਾ ਨਾਮ ਸੀ ਸੁੰਦਰ ਸਿੰਘ, ਜੋ ਕਿ ਇੱਕ ਜੜੀਆਂ ਬੂਟੀਆਂ ਦਾ ਵੈਦ ਹੁੰਦਾ ਏ। ਉਦੋਂ ਘਰ ਵਿੱਚ ਛੇ ਜੀ ਹੁੰਦੇ ਸਨ, ਪਰ ਕਿਹਾ ਜਾਂਦਾ ਹੈ ਕਿ ਹਰਦੀਪ ਸਿੰਘ ਦਾ ਪਿਤਾ ਸੁੰਦਰ ਸਿੰਘ ਹਰਦੀਪ ਸਿੰਘ ਦੀ ਪਤਨੀ ਜਾਣੀ ਕਿ ਆਪਣੀ ਨੂੰਹ ਤੇ ਗਲਤ ਨਿਗਾਹ ਰੱਖਦਾ ਸੀ। ਆਏ ਦਿਨ ਸੁੰਦਰ ਸਿੰਘ ਮਾੜੇ ਇਰਾਦਿਆਂ ਦੇ ਨਾਲ ਆਪਣੀ ਨੂੰਹ ਦੇ ਨਾਲ ਛੇੜਛਾੜ ਕਰਦਾ, ਪਰ ਇੱਕ ਦਿਨ ਹਾਲਾਤ ਇੱਥੋਂ ਤੱਕ ਪਹੁੰਚ ਜਾਂਦੇ ਹਨ ਕਿ ਸੁੰਦਰ ਸਿੰਘ ਦੀ ਪਤਨੀ ਜਸਵੰਤ ਕੌਰ ਜਾਣੀ ਕਿ ਹਰਦੀਪ ਸਿੰਘ ਦੀ ਮਾਂ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਹੈ, ਤਾਂ ਘਰ ਵਿੱਚ ਇੱਕ ਬਹੁਤ ਵੱਡਾ ਫਸਾਦ ਖੜ੍ਹਾ ਹੋ ਜਾਂਦਾ। ਜਸਵੰਤ ਕੌਰ ਆਪਣੇ ਪਤੀ ਦੇ ਨਾਲ ਇਸ ਬਾਬਤ ਲੜਾਈ ਝਗੜਾ ਕਰਦੀ ਹੈ, ਉਸ ਨੂੰ ਸਮਝਾਉਂਦੀ ਬੁਝਾਉਂਦੀ ਹੈ ਕਿ ਇਹ ਨੂੰਹ ਨਹੀਂ, ਤੇਰੀ ਧੀਆਂ ਦੇ ਸਮਾਨ ਹੈ ਤੇ ਤੂੰ ਇਸ ਦੇ ਪਿਤਾ ਵਰਗਾ ਹੈ। ਇਸ ਲੜਾਈ ਝਗੜੇ ਦੇ ਦੌਰਾਨ ਬਹਿਸਦੇ ਬਹਿਸਦੇ ਸੁੰਦਰ ਸਿੰਘ ਆਪਣੀ ਪਤਨੀ ਜਸਵੰਤ ਕੌਰ ਨੂੰ ਬੁਰੇ ਤਰੀਕੇ ਦੇ ਨਾਲ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਮਾਂ ਨਾਲ ਪਿਓ ਨੂੰ ਹੱਥੋਂ ਪਾਈ ਹੁੰਦੇ ਹੋਏ ਵੇਖ ਕੇ ਬਚਾਅ ਵਾਸਤੇ ਹਰਦੀਪ ਸਿੰਘ ਅੱਗੇ ਆਉਂਦਾ। ਆਪਣੀ ਮਾਂ ਨੂੰ ਬਚਾਉਂਦਿਆਂ ਬਚਾਉਂਦਿਆਂ ਹਰਦੀਪ ਸਿੰਘ ਨੇ ਆਪਣੇ ਪਿਓ ਦਾ ਗਲਾ ਜ਼ਿਆਦਾ ਜ਼ੋਰ ਨਾਲ ਦਬਾ ਦਿੱਤਾ, ਜਿਸ ਕਾਰਨ ਮੌਕੇ ਤੇ ਹੀ ਉਸਦੇ ਪਿਤਾ ਸੁੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਹਾਲਾਤ ਇਸ ਤਰ੍ਹਾਂ ਦੇ ਬਣੇ ਕਿ ਪਲਾਂ ਵਿੱਚ ਹੀ ਸਾਰੀ ਘਟਨਾ ਵਾਪਰ ਜਾਂਦੀ। ਸੁੰਦਰ ਸਿੰਘ ਦੀ ਮੌਤ ਵੇਖ ਕੇ ਸਾਰਾ ਪਰਿਵਾਰ ਹੀ ਸਹਿਮ ਜਾਂਦਾ ਤੇ ਇਸੇ ਦੌਰਾਨ ਉਹ ਸੁੰਦਰ ਸਿੰਘ ਦੀ ਲਾਸ਼ ਨੂੰ ਆਪਣੇ ਆਪ ਦਾ ਬਚਾਅ ਕਰਨ ਵਾਸਤੇ ਖੁਰਦ-ਬੁਰਦ ਕਰ ਦਿੰਦੇ ਹਨ। ਪਰ ਲਾਸ਼ ਨੂੰ ਖੁਰਦ-ਬੁਰਦ ਕਰਦਿਆਂ ਹਰਦੀਪ ਸਿੰਘ ਨੂੰ ਇੱਕ ਔਰਤ ਵੇਖ ਲੈਂਦੀ ਹੈ, ਜੋ ਰਿਸ਼ਤੇ ਵਿੱਚੋਂ ਉਸ ਦੀ ਭੈਣ ਲੱਗਦੀ ਸੀ, ਜੋ ਆਪਣੇ ਸਹੁਰੇ ਘਰ ਜਾ ਕੇ ਇਸ ਪੂਰੀ ਘਟਨਾ ਦਾ ਜ਼ਿਕਰ ਕਰ ਦਿੰਦੀ ਹੈ ਕਿ ਹਰਦੀਪ ਸਿੰਘ ਤੋਂ ਉਸ ਦਾ ਆਪਣਾ ਪਿਓ ਸੁੰਦਰ ਸਿੰਘ ਕਤਲ ਹੋ ਗਿਆ ਹੈ। ਇੱਥੋਂ ਹੀ ਫਿਰ ਅਗਲੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਹਰਦੀਪ ਸਿੰਘ ਦੀ ਉਹ ਰਿਸ਼ਤੇ ਵਿੱਚੋਂ ਲੱਗਦੀ ਭੈਣ ਅਤੇ ਉਸ ਦੇ ਨਾਲ ਉਸ ਦੇ ਕੁਝ ਹੋਰ ਤਿੰਨ ਚਾਰ ਰਿਸ਼ਤੇਦਾਰ ਰਲ ਕੇ ਪਿਓ ਦੇ ਕਤਲ ਨੂੰ ਲੈ ਕੇ ਹਰਦੀਪ ਸਿੰਘ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਕਿ ਅਸੀਂ ਤਾਂ ਪੁਲਿਸ ਨੂੰ ਦੱਸਾਂਗੇ ਜਾਂ ਤੂੰ ਸਾਨੂੰ ਪੈਸੇ ਦੇ। ਬਹੁਤ ਨੇੜੇ ਦੇ ਰਿਸ਼ਤੇਦਾਰ ਵੀ ਹਰਦੀਪ ਸਿੰਘ ਨੂੰ ਬਲੈਕਮੇਲ ਕਰਨ ਲੱਗੇ ਕਿ ਸਾਨੂੰ ਪੈਸੇ ਦੇ ਦੇ, ਨਹੀਂ ਤਾਂ ਅਸੀਂ ਪੁਲਿਸ ਕੋਲ ਜਾਵਾਂਗੇ। ਹਰਦੀਪ ਸਿੰਘ ਬਹੁਤ ਡਰਿਆ ਤੇ ਸਹਿਮਿਆ ਹੋਇਆ ਸੀ, ਜਿਸ ਕਾਰਨ ਇਸੇ ਡਰ ਦੇ ਚੱਲਦੇ ਹਰਦੀਪ ਸਿੰਘ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਸਾਢੇ ਸੱਤ ਲੱਖ ਰੁਪਏ ਦੇ ਦਿੰਦਾ ਏ ਤੇ ਬਾਕੀ ਦੇ ਪੈਸਿਆਂ ਦਾ ਇੰਤਜ਼ਾਮ ਕਰਨ ਵਿੱਚ ਜੁਟ ਜਾਂਦਾ, ਕਿਉਂਕਿ ਉਹ ਰਿਸ਼ਤੇਦਾਰ ਦਸ ਲੱਖ ਰੁਪਏ ਮੰਗ ਰਹੇ ਹੁੰਦੇ ਹਨ। ਬੇਸ਼ੱਕ ਆਪਣਾ ਸਭ ਕੁਝ ਵੇਚ ਵੱਟ ਕੇ ਸੱਤ ਲੱਖ ਰੁਪਏ ਹਰਦੀਪ ਸਿੰਘ ਪੂਰੇ ਵੀ ਕਰਦਾ, ਪਰ ਰਿਸ਼ਤੇਦਾਰ ਹੋਰ ਪੈਸਿਆਂ ਦਾ ਦਬਾਅ ਪਾਉਂਦੇ। ਇੰਨੇ ਪੈਸੇ ਲੈ ਕੇ ਵੀ ਰਿਸ਼ਤੇਦਾਰ ਉਸ ਨੂੰ ਹੋਰ ਵੱਧ ਕੇ ਜਲੀਲ ਕਰਨਾ ਸ਼ੁਰੂ ਕਰ ਦਿੰਦੇ ਤੇ ਪੁਲਿਸ ਕੋਲ ਵੀ ਪਹੁੰਚ ਜਾਂਦੇ ਹਨ। ਅਖੀਰ ਫਿਰ ਹਰਦੀਪ ਸਿੰਘ ਜਾ ਕੇ ਉਹਨਾਂ ਦੇ ਪੈਰ ਫੜਦਾ ਏ ਕਿ ਕਿਵੇਂ ਨਾ ਕਿਵੇਂ ਤੁਸੀਂ ਮੇਰਾ ਖਹਿੜਾ ਛੱਡੋ ਤੇ ਪੁਲਿਸ ਕੋਲੋਂ ਵੀ ਮੇਰਾ ਖਹਿੜਾ ਛਡਾਓ। ਉਸ ਵਕਤ ਅੰਮ੍ਰਿਤਸਰ ਦੇ ਐਸਐਸਪੀ ਅਹੁਦੇ ਤੇ ਕੁਲਤਾਰ ਸਿੰਘ ਤਾਇਨਾਤ ਸੀ। ਰਿਸ਼ਤੇਦਾਰ ਹਰਦੀਪ ਸਿੰਘ ਨੂੰ ਐਸਐਸਪੀ ਕੁਲਤਾਰ ਸਿੰਘ ਕੋਲ ਲੈ ਕੇ ਚਲੇ ਜਾਂਦੇ।
ਕਿ ਜਨਾਬ, ਇਹ ਕਹਿ ਰਿਹਾ ਹੈ ਕਿ ਮੇਰਾ ਖਹਿੜਾ ਪੁਲਿਸ ਕੋਲੋਂ ਛਡਾਓ। ਤਾਂ ਉੱਥੇ ਐਸਐਸਪੀ ਕਹਿੰਦਾ ਹੈ ਕਿ ਠੀਕ ਹੈ, ਇਹ ਸਭ ਕੁਝ ਮੈਂ ਕਰ ਦੇਵਾਂਗਾ, ਪਰ ਮੈਨੂੰ ਪਹਿਲਾਂ ਹਰਦੀਪ ਸਿੰਘ ਪੰਜ ਲੱਖ ਰੁਪਏ ਦੇਵੇ। ਤੇ ਇਸ ਦੇ ਨਾਲ ਹੀ ਸੱਤ ਲੱਖ ਰੁਪਏ ਐਸਐਸਪੀ ਵੱਲੋਂ ਹੋਰ ਮੰਗ ਲਏ ਜਾਂਦੇ ਹਨ ਕਿ ਹਰਦੀਪ ਸਿੰਘ ਨੂੰ ਕੁੱਲ ਬਾਰਾਂ ਲੱਖ ਰੁਪਏ ਪੁਲਿਸ ਨੂੰ ਦੇਣੇ ਪੈਣਗੇ। ਹਰਦੀਪ ਸਿੰਘ ਮਰਦਾ ਕੀ ਨਹੀਂ ਕਰਦਾ, ਉਹ ਪੰਜ ਲੱਖ ਰੁਪਏ ਐਸਐਸਪੀ ਨੂੰ ਹੋਰ ਦੇ ਦਿੰਦਾ ਏ ਕਿ ਸ਼ਾਇਦ ਹੁਣ ਮੇਰਾ ਖਹਿੜਾ ਛੁੱਟ ਜਾਵੇਗਾ। ਪਰ ਦੂਜੇ ਪਾਸੇ ਰਿਸ਼ਤੇਦਾਰ ਅਜੇ ਵੀ ਨਹੀਂ ਰੁਕਦੇ। ਉਹ ਹਰਦੀਪ ਸਿੰਘ ਕੋਲ ਸ਼ਰਤ ਰੱਖਦੇ ਕਿ ਤੂੰ ਆਪਣੇ ਸਾਰੇ ਬੈਂਕ ਖਾਤੇ ਖਾਲੀ ਕਰਕੇ ਸਾਰੇ ਪੈਸੇ ਸਾਨੂੰ ਦੇ, ਆਪਦੇ ਸਾਰੇ ਘਰ ਦੇ ਗਹਿਣੇ ਗੱਟੇ ਸਾਨੂੰ ਦੇ, ਆਪਦੀ ਸਾਰੀ ਪ੍ਰਾਪਰਟੀ ਸਾਨੂੰ ਦੇ, ਫੇਰ ਅਸੀਂ ਤੇਰੇ ਹੱਕ ਵਿੱਚ ਬਿਆਨ ਦੇਵਾਂਗੇ, ਫੇਰ ਅਸੀਂ ਤੇਰਾ ਖਹਿੜਾ ਛੱਡਾਂਗੇ। ਪਰ ਹਰਦੀਪ ਸਿੰਘ ਇੰਨਾ ਕੁਝ ਕਰਨ ਦੇ ਸਮਰੱਥ ਨਹੀਂ ਸੀ। ਉਸ ਦੇ ਦਿਮਾਗ ਤੇ ਇੱਕ ਬਹੁਤ ਵੱਡਾ ਬੋਝ ਪੈ ਜਾਂਦਾ ਏ ਕਿ ਇਹ ਮੇਰੇ ਨਾਲ ਕੀ ਵਾਪਰ ਗਿਆ, ਮੇਰੇ ਇੰਨੇ ਨੇੜੇ ਦੇ ਰਿਸ਼ਤੇਦਾਰ ਵੀ ਮੇਰੇ ਵੈਰੀ ਬਣ ਗਏ। ਅਖੀਰ ਫਿਰ ਹਰਖ ਦਾ ਮਾਰਿਆ ਹਰਦੀਪ ਸਿੰਘ ਇਕੱਤੀ ਅਕਤੂਬਰ ਦੋ ਹਜ਼ਾਰ ਚਾਰ ਦੀ ਰਾਤ ਨੂੰ ਪਹਿਲਾਂ ਆਪਣੇ ਦੋਹਾਂ ਬੱਚਿਆਂ ਨੂੰ ਜ਼ਹਿਰ ਦਿੰਦਾ ਏ। ਛੋਟੇ-ਛੋਟੇ ਬੱਚੇ ਉਸਦੇ ਸਾਹਮਣੇ ਬੜੇ ਦਰਦਨਾਕ ਤਰੀਕੇ ਦੇ ਨਾਲ ਤੜਫ-ਤੜਫ ਕੇ ਮਰਦੇ ਹਨ। ਫਿਰ ਉਹ ਆਪਣੀ ਮਾਂ ਨੂੰ ਮਾਰਦਾ, ਫਿਰ ਆਪਣੀ ਘਰਵਾਲੀ ਨੂੰ ਫਾਂਸੀ ਤੇ ਲਟਕਾ ਦਿੰਦਾ ਤੇ ਅਖੀਰ ਫਿਰ ਆਪਣੇ ਦਿਲ ਤੇ ਪੱਥਰ ਰੱਖ ਕੇ ਆਪ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਜਾਂਦਾ ਏ। ਪਰ ਮਰਨ ਤੋਂ ਪਹਿਲਾਂ ਹਰਦੀਪ ਸਿੰਘ ਇਹ ਪੂਰੀ ਕਹਾਣੀ, ਪੂਰੀ ਵਾਰਦਾਤ, ਸਾਰਾ ਘਟਨਾਕ੍ਰਮ ਆਪਣੇ ਘਰ ਦੀਆਂ ਕੰਧਾਂ ਤੇ ਕੋਇਲੇ ਦੇ ਨਾਲ ਪੂਰੀ ਬਰੀਕੀ ਦੇ ਨਾਲ ਲਿਖ ਕੇ ਜਾਂਦਾ ਏ। ਕਹਾਣੀ ਇੰਨੀ ਲੰਮੀ ਹੁੰਦੀ ਹੈ ਕਿ ਪੂਰੇ ਘਰ ਦੀਆਂ ਕੰਧਾਂ ਹਰਦੀਪ ਸਿੰਘ ਨੇ ਲਿਖ ਲਿਖ ਕੇ ਭਰ ਦਿੱਤੀਆਂ ਸਨ। ਘਰ ਦੇ ਥੰਮਲਿਆਂ ਤੱਕ ਤੇ ਲਿਖਿਆ ਹੋਇਆ ਸੀ। ਅਖੀਰ ਤੇ ਹਰਦੀਪ ਸਿੰਘ ਇਹ ਵੀ ਲਿਖ ਕੇ ਜਾਂਦਾ ਏ ਕਿ ਐਸਐਸਪੀ ਸਾਹਿਬ, ਅਸੀਂ ਤਾਂ ਹੁਣ ਮਰ ਗਏ ਹਾਂ, ਪਰ ਜਿਹੜਾ ਪੰਜ ਲੱਖ ਰੁਪਏ ਤੁਸੀਂ ਲਿਆ ਏ ਉਹ ਗੁਰਦੁਆਰੇ ਨੂੰ ਦੇ ਦਿਓ, ਨਹੀਂ ਤਾਂ ਤੁਹਾਨੂੰ ਬਹੁਤ ਵੱਡਾ ਪਾਪ ਲੱਗੇਗਾ। ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਘਟਨਾ ਤੋਂ ਬਾਅਦ ਬੜੇ ਲੰਮੀ ਚੌੜੀ ਪੁਲਿਸ ਦੀ ਜਾਂਚ ਹੁੰਦੀ, ਕਈ ਇਨਕੁਆਇਰੀਆਂ ਚੱਲਦੀਆਂ ਹਨ। ਅਖੀਰ ਫਿਰ ਮਨੁੱਖੀ ਅਧਿਕਾਰਾਂ ਦੇ ਰਾਖੇ ਵਕੀਲ ਇਸ ਘਟਨਾ ਨੂੰ ਲੈ ਕੇ ਸਟੈਂਡ ਲੈਂਦੇ ਹਨ ਤੇ ਫਿਰ ਕਿਤੇ ਜਾ ਕੇ ਜਾਂਚ ਅਦਾਲਤ ਤੱਕ ਪਹੁੰਚਦੀ ਹੈ। ਅਦਾਲਤ ਵਿੱਚ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਪੁਲਿਸ ਅਫਸਰ ਹਰਦੀਪ ਸਿੰਘ ਦੀ ਪਤਨੀ ਨਾਲ ਰੇਪ ਤੱਕ ਵੀ ਕਰਦਾ ਹੈ। ਇੱਥੋਂ ਤੱਕ ਹਰਦੀਪ ਸਿੰਘ ਦੇ ਨਾਲ ਮਾਨਸਿਕ ਤਸ਼ੱਦਦ ਹੁੰਦਾ ਕਿ ਉਸ ਦੇ ਸਾਹਮਣੇ ਉਸ ਦੀ ਪਤਨੀ ਦਾ ਰੇਪ ਤੱਕ ਕੀਤਾ ਜਾਂਦਾ। ਲੰਮੀਆਂ ਚੌੜੀਆਂ ਅਦਾਲਤ ਦੇ ਵਿੱਚ ਫਿਰ ਕਾਰਵਾਈਆਂ ਚੱਲੀਆਂ ਤੇ ਅੰਤ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਅਦਾਲਤ ਵੱਲੋਂ ਪੁਲਿਸ ਅਫਸਰ ਅਤੇ ਹਰਦੀਪ ਸਿੰਘ ਦੇ ਦੋਸ਼ੀ ਸਾਰੇ ਰਿਸ਼ਤੇਦਾਰਾਂ ਨੂੰ ਅੱਠ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਸੀ। ਸੋ ਦੋਸਤੋ, ਇਹ ਸੀ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਅੰਮ੍ਰਿਤਸਰ ਦੇ ਰਹਿਣ ਵਾਲੇ ਹਰਦੀਪ ਸਿੰਘ ਵੱਲੋਂ ਪੂਰੇ ਪਰਿਵਾਰ ਦੇ ਨਾਲ ਖੁਦਕੁਸ਼ੀ ਕਰਨ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।